ਕਿਸ ਸੰਬੰਧ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ?
ਇੱਕ ਜੂਨ ਨੂੰ ਲੋਕ ਸਭਾ ਦੀ ਇਲੈਕਸ਼ਨ ਆ ਰਹੀ ਹੈ, ਉਸ ਦੇ ਮੱਦੇਨਜ਼ਰ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਜਿਹੜਾ ਮਤਦਾਤਾ ਹੈ, ਉਹਨਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਕਰਨ ਲਈ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਸਾਡੇ ਕੋਲ ਪੈਰਾਮਿਲਟਰੀ ਫੋਰਸਸ ਆ ਚੁੱਕੀਆਂ ਹਨ। ਅਸੀਂ ਇਹ ਇਲੈਕਸ਼ਨ ਬਿਲਕੁਲ ਸ਼ਾਂਤੀਪੂਰਵਕ ਸਿਰੇ ਚੜਾਵਾਂਗੇ। ਮੈਂ ਪਬਲਿਕ ਨੂੰ ਵਿਸ਼ਵਾਸ ਦਿਵਾਨਾ ਕਿ ਅਸੀਂ ਇਹਦੇ ਵਿੱਚ ਕੋਈ ਅਣਸੁਖਾਵੀਂ ਘਟਨਾ ਨਹੀਂ ਹੋਣ ਦੇਵਾਂਗੇ।
ਇਲੈਕਸ਼ਨ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ?
ਇਲੈਕਸ਼ਨਾਂ ਨੂੰ ਲੈ ਕੇ ਦੇਖੋ, ਚੌਵੀ ਘੰਟੇ ਸਾਡੇ ਇੰਟਰ ਡਿਸਟ੍ਰਿਕਟ ਨਾਕੇ ਪੈਂਦੇ ਨੇ, ਤਿੰਨ ਨਾਕੇ ਪੈਂਦੇ ਨੇ, ਮਾਮੂ ਜੋਈ, ਲੱਧੂ ਵਾਲਾ ਤੇ ਟਿੱਪਾਂ ਵਾਲੀ। ਇਹ ਚੌਵੀ ਘੰਟੇ ਸਾਡੇ ਨਾਕੇ ਚੱਲ ਰਹੇ ਨੇ ਲਗਾਤਾਰ ਤੇ ਇੰਟਰਨਲ ਨਾਕੇ ਵੀ ਕੰਟੀਨਿਊ ਜਾਰੀ ਨੇ ਸਾਡੇ, ਜਿਸ ਕਰਕੇ ਕੋਈ ਜਿਹੜਾ ਮਾੜੇ ਚੰਗੇ ਅਨਸਰ ਨੇ, ਉਹਨਾਂ ਨੂੰ ਆਪਣਾ ਠੱਲ ਪਾਈ ਜਾ ਸਕੇ।
ਕਿੰਨੇ ਮੁਲਾਜ਼ਮ ਨੇ ਇਸ ਫਲੈਗ ਮਾਰਚ ਦੇ ਵਿੱਚ?
ਇਸ ਫਲੈਗ ਮਾਰਚ ਦੇ ਵਿੱਚ ਛਿਹੱਤਰ ਮੁਲਾਜ਼ਮ ਨੇ, ਛਿਹੱਤਰ ਮੁਲਾਜ਼ਮ ਨੇ ਤੇ ਅਸੀਂ ਅੱਜ ਸਾਰਾ ਸ਼ਹਿਰ ਕਵਰ ਕਰਾਂਗੇ ਤੇ ਰੂਰਲ ਏਰੀਆ ਵੀ ਕਵਰ ਕਰਾਂਗੇ।
ਸਰ, ਇਲੈਕਸ਼ਨਾਂ ਦੌਰਾਨ ਅਗਰ ਕੋਈ ਸ਼ਰਾਰਤੀ ਅਨਸਰ ਕੋਈ ਘਟਨਾ ਨੂੰ ਅੰਜਾਮ ਦਿੰਦਾ ਤਾਂ ਉਸ ਖਿਲਾਫ ਕੀ ਕੀਤਾ ਕਾਰਵਾਈ ਕੀਤੀ ਜਾਵੇਗੀ?
ਉਸ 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 ਖਿਲਾਫ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇ। ਜਿਸ ਤਰ੍ਹਾਂ ਦਾ ਆਫੈਂਸ ਉਹ ਕਰੇਗਾ, ਉਸੇ ਤਰ੍ਹਾਂ ਉਹਦਾ ਐਫ ਆਈ ਆਰ ਦਰਜ ਕਰ ਦਿੱਤੀ ਜਾਏਗੀ ਉਹਨਾਂ ਦੇ ਖਿਲਾਫ।
ਕੀ ਇਲਾਕੇ ਦੇ ਲੋਕਾਂ ਨੂੰ ਅਪੀਲ ਕਰੋਗੇ ਜੀ, ਜਿਸ ਤਰ੍ਹਾਂ ਚੋਣਾਂ ਨਜ਼ਦੀਕ ਆ ਰਹੀਆਂ ਨੇ?
ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਆਪਣੀ ਆਪਣਾ ਆਪਣੀ ਵੋਟ ਨਿਸ਼ਚਿੰਤ ਹੋ ਕੇ ਪਾਓ। ਸਾਡੇ ਕੋਲ ਸਫੀਸ਼ੀਐਂਟ ਫੋਰਸ ਹੈ ਜਿਹੜੀ ਲੋਕਾਂ ਨੂੰ ਸੁਰੱਖਿਆ ਪ੍ਰਦਾਨ ਕਰੇਗੀ।
ਸਰ, ਇੱਕ ਸੋਸ਼ਲ ਮੀਡੀਆ ਤੇ ਬਹੁਤ ਦਾ- ਦੌਰ ਚੱਲ ਚੁੱਕਿਆ, ਜਿਸ ਤਰ੍ਹਾਂ ਇਸ਼ਤਿਹਾਰਬਾਜ਼ੀ ਕੀਤੀ ਜਾ ਰਹੀ, ਉਹਨਾਂ ਲੋਕਾਂ ਨੂੰ ਕੀ ਅਪੀਲ ਕਰੋਗੇ?
ਨਹੀਂ, ਦੇਖੋ, ਗਲਤ ਪ੍ਰਚਾਰ ਨਹੀਂ ਕਰਨਾ ਚਾਹੀਦਾ। ਜੋ ਸਹੀ ਹੈ ਉਹੀ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਜਿਹੜਾ ਸੱਚ ਹੈ ਉਹ ਸੱਚ ਰਹਿੰਦਾ ਹੈ। ਸੱਚਾਈ ਨੂੰ ਸਬੂਤਾਂ ਦੀ ਲੋੜ ਨਹੀਂ ਹੁੰਦੀ ਹੈ।
ਸਰ, ਅੱਜ ਜਿਵੇਂ ਤੁਸੀਂ ਫਲੈਗ ਮਾਰਚ ਕਰ ਰਹੇ ਹੋ, ਇਸ ਤੋਂ ਬਾਅਦ ਵੀ ਸਰ ਆਫਟਰ ਟੂ ਜਾਂ ਥ੍ਰੀ ਡੇਜ਼ ਤੁਸੀਂ ਫਲੈਗ ਮਾਰਚ ਕਰੋਗੇ?
ਹਾਂ, ਇਹ ਫਲੈਗ ਮਾਰਚ ਲਗਾਤਾਰ ਚੱਲਣਗੇ ਜਦ- ਕਿਉਂਕਿ ਬਾਹਰਲੀਆਂ ਫੋਰਸਸ ਆਈਆਂ ਨੇ, ਉਹਨਾਂ ਨੂੰ ਇੱਕ ਰੂਟ ਵੀ ਪਤਾ ਲੱਗ ਜਾਏਗਾ, ਏਰੀਆ ਪਤਾ ਲੱਗ ਜਾਏਗਾ, ਏਰੀਆ ਡੋਮੀਨੇਸ਼ਨ ਹੋ ਜਾਏਗਾ। ਉਹ ਫਲੈਗ ਮਾਰਚ ਸਾਡੇ ਲਗਾਤਾਰ ਜਾਰੀ ਰਹਿਣਗੇ।
ਕਿਸ ਸੰਬੰਧ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ?
ਇੱਕ ਜੂਨ ਨੂੰ ਲੋਕ ਸਭਾ ਦੀ ਇਲੈਕਸ਼ਨ ਆ ਰਹੀ ਹੈ, ਉਸ ਦੇ ਮੱਦੇਨਜ਼ਰ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਜਿਹੜਾ ਮਤਦਾਤਾ ਹੈ, ਉਹਨਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਕਰਨ ਲਈ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਸਾਡੇ ਕੋਲ ਪੈਰਾਮਿਲਟਰੀ ਫੋਰਸਸ ਆ ਚੁੱਕੀਆਂ ਹਨ। ਅਸੀਂ ਇਹ ਇਲੈਕਸ਼ਨ ਬਿਲਕੁਲ ਸ਼ਾਂਤੀਪੂਰਵਕ ਸਿਰੇ ਚੜਾਵਾਂਗੇ। ਮੈਂ ਪਬਲਿਕ ਨੂੰ ਵਿਸ਼ਵਾਸ ਦਿਵਾਨਾ ਕਿ ਅਸੀਂ ਇਹਦੇ ਵਿੱਚ ਕੋਈ ਅਣਸੁਖਾਵੀਂ ਘਟਨਾ ਨਹੀਂ ਹੋਣ ਦੇਵਾਂਗੇ।
ਇਲੈਕਸ਼ਨ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ?
ਇਲੈਕਸ਼ਨਾਂ ਨੂੰ ਲੈ ਕੇ ਦੇਖੋ, ਚੌਵੀ ਘੰਟੇ ਸਾਡੇ ਇੰਟਰ ਡਿਸਟ੍ਰਿਕਟ ਨਾਕੇ ਪੈਂਦੇ ਨੇ, ਤਿੰਨ ਨਾਕੇ ਪੈਂਦੇ ਨੇ, ਮਾਮੂ ਜੋਈ, ਲੱਧੂ ਵਾਲਾ ਤੇ ਟਿੱਪਾਂ ਵਾਲੀ। ਇਹ ਚੌਵੀ ਘੰਟੇ ਸਾਡੇ ਨਾਕੇ ਚੱਲ ਰਹੇ ਨੇ ਲਗਾਤਾਰ ਤੇ ਇੰਟਰਨਲ ਨਾਕੇ ਵੀ ਕੰਟੀਨਿਊ ਜਾਰੀ ਨੇ ਸਾਡੇ, ਜਿਸ ਕਰਕੇ ਕੋਈ ਜਿਹੜਾ ਮਾੜੇ ਚੰਗੇ ਅਨਸਰ ਨੇ, ਉਹਨਾਂ ਨੂੰ ਆਪਣਾ ਠੱਲ ਪਾਈ ਜਾ ਸਕੇ।
ਸਰ, ਅੱਜ ਕਿੰਨੇ ਮੁਲਾਜ਼ਮ ਨੇ ਇਸ ਫਲੈਗ ਮਾਰਚ ਦੇ ਵਿੱਚ?
ਇਸ ਫਲੈਗ ਮਾਰਚ ਦੇ ਵਿੱਚ ਛਿਹੱਤਰ ਮੁਲਾਜ਼ਮ ਨੇ, ਛਿਹੱਤਰ ਮੁਲਾਜ਼ਮ ਨੇ ਤੇ ਅਸੀਂ ਅੱਜ ਸਾਰਾ ਸ਼ਹਿਰ ਕਵਰ ਕਰਾਂਗੇ ਤੇ ਰੂਰਲ ਏਰੀਆ ਵੀ ਕਵਰ ਕਰਾਂਗੇ।
ਸਰ, ਇਲੈਕਸ਼ਨਾਂ ਦੌਰਾਨ ਅਗਰ ਕੋਈ ਸ਼ਰਾਰਤੀ ਅਨਸਰ ਕੋਈ ਘਟਨਾ ਨੂੰ ਅੰਜਾਮ ਦਿੰਦਾ ਤਾਂ ਉਸ ਖਿਲਾਫ ਕੀ ਕੀਤਾ ਕਾਰਵਾਈ ਕੀਤੀ ਜਾਵੇ?
ਉਸ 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 ਖਿਲਾਫ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇ। ਜਿਸ ਤਰ੍ਹਾਂ ਦਾ ਆਫੈਂਸ ਉਹ ਕਰੇਗਾ, ਉਸੇ ਤਰ੍ਹਾਂ ਉਹਦਾ ਐਫ ਆਈ ਆਰ ਦਰਜ ਕਰ ਦਿੱਤੀ ਜਾਏਗੀ ਉਹਨਾਂ ਦੇ ਖਿਲਾਫ।
ਸਰ
ਕੀ ਇਲਾਕੇ ਦੇ ਲੋਕਾਂ ਨੂੰ ਅਪੀਲ ਕਰੋਗੇ ਜੀ, ਜਿਸ ਤਰ੍ਹਾਂ ਚੋਣਾਂ ਨਜ਼ਦੀਕ ਆ ਰਹੀਆਂ ਨੇ?
ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਆਪਣੀ ਆਪਣਾ ਆਪਣੀ ਵੋਟ ਨਿਸ਼ਚਿੰਤ ਹੋ ਕੇ ਪਾਓ। ਸਾਡੇ ਕੋਲ ਸਫੀਸ਼ੀਐਂਟ ਫੋਰਸ ਹੈ ਜਿਹੜੀ ਲੋਕਾਂ ਨੂੰ ਸੁਰੱਖਿਆ ਪ੍ਰਦਾਨ ਕਰੇਗੀ।
ਸਰ, ਇੱਕ ਸੋਸ਼ਲ ਮੀਡੀਆ ਤੇ ਬਹੁਤ ਦਾ- ਦੌਰ ਚੱਲ ਚੁੱਕਿਆ, ਜਿਸ ਤਰ੍ਹਾਂ ਇਸ਼ਤਿਹਾਰਬਾਜ਼ੀ ਕੀਤੀ ਜਾ ਰਹੀ, ਉਹਨਾਂ ਲੋਕਾਂ ਨੂੰ ਕੀ ਅਪੀਲ ਕਰੋਗੇ?
ਨਹੀਂ, ਦੇਖੋ, ਗਲਤ ਪ੍ਰਚਾਰ ਨਹੀਂ ਕਰਨਾ ਚਾਹੀਦਾ। ਜੋ ਸਹੀ ਹੈ, ਉਹੀ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਜਿਹੜਾ ਸੱਚ ਹੈ, ਉਹ ਸੱਚ ਰਹਿੰਦਾ ਹੈ। ਸੱਚਾਈ ਨੂੰ ਸਬੂਤਾਂ ਦੀ ਲੋੜ ਨਹੀਂ ਹੁੰਦੀ ਹੈ।
ਸਰ, ਅੱਜ ਜਿਵੇਂ ਤੁਸੀਂ ਫਲੈਗ ਮਾਰਚ ਕਰ ਰਹੇ ਹੋ, ਇਸ ਤੋਂ ਬਾਅਦ ਵੀ ਸਰ ਆਫਟਰ ਟੂ ਜਾਂ ਥ੍ਰੀ ਡੇਜ਼ ਤੁਸੀਂ ਫਲੈਗ ਮਾਰਚ ਕਰੋਗੇ ਦੁਬਾਰਾ?
ਹਾਂ, ਇਹ ਫਲੈਗ ਮਾਰਚ ਲਗਾਤਾਰ ਚੱਲਣਗੇ ਜਦ- ਕਿਉਂਕਿ ਬਾਹਰਲੀਆਂ ਫੋਰਸਸ ਆਈਆਂ ਨੇ, ਉਹਨਾਂ ਨੂੰ ਇੱਕ ਰੂਟ ਵੀ ਪਤਾ ਲੱਗ ਜਾਏਗਾ, ਏਰੀਆ ਪਤਾ ਲੱਗ ਜਾਏਗਾ, ਏਰੀਆ ਡੋਮੀਨੇਸ਼ਨ ਹੋ ਜਾਏਗਾ। ਉਹ ਫਲੈਗ ਮਾਰਚ ਸਾਡੇ ਲਗਾਤਾਰ ਜਾਰੀ ਰਹਿਣਗੇ।